ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਪਿੰਡ 13 SPD, ਤਹਿਸੀਲ ਪੀਲੀਆਂ ਵੰਗਾਂ, ਜ਼ਿਲ੍ਹਾ ਹਨੂਮਾਨਗੜ੍ਹ ਦੇ ਵਿੱਚ ਤੇ ਇੱਥੇ ਤੁਹਾਨੂੰ ਦਿਖਾਵਾਂਗੇ ਪੁਰਾਣੇ ਕੱਚੇ ਘਰ। ਦੋਸਤੋ, ਇਹ ਸਾਹਮਣੇ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਘਰ ਤਕਰੀਬਨ ਦੱਸਦੇ ਆ ਕਿ 50 ਕੁ ਸਾਲ ਪੁਰਾਣਾ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਹਵੇਲੀਆਂ ਦੇ ਅੱਗੇ ਦਰਵਾਜ਼ਿਆਂ ਦਾ ਦੌਰ ਆ ਜਾਂ ਪਹਿਲਾਂ ਡਿਉਢੀਆਂ ਦੇ ਅੱਗੇ ਪੱਕੇ ਘਰਾਂ ਦੇ ਵਿੱਚ ਦਰਵਾਜ਼ੇ ਸੀ, ਉਸੇ ਤਰੀਕੇ ਦੇ ਨਾਲ ਇਸ ਘਰ ਦੇ ਬਾਹਰ ਇੱਕ ਕੱਚਾ ਦਰਵਾਜ਼ਾ ਬਣਿਆ ਹੋਇਆ ਹੈ ਤੇ ਇਸ ਦੀ ਸਾਰੀ ਪੁਰਾਣੀ ਛੱਤ ਆ। ਕਿਸੇ ਸਮੇਂ ਇਹ ਇਸ ਦੇ ਗੇਟ ਵੀ ਲੱਗਿਆ ਹੋਇਆ ਸੀ। ਹੌਲੀ ਹੌਲੀ ਕਰਕੇ ਜਿਹੜਾ ਆਸਾ ਪਾਸਾ ਉੱਚਾ ਹੋਣ ਕਰਕੇ ਬੇਸ਼ੱਕ ਇਹ ਘਰ ਨੀਵਾਂ ਰਹਿ ਗਿਆ, ਪਰ ਇਸ ਦੀ ਜਿਹੜੀ ਬਣਤਰ ਆ ਤੇ ਇਹ ਪੁਰਾਣਾ ਸਾਰਾ ਲਗਭਗ 50 ਸਾਲ ਪੁਰਾਣਾ ਘਰ ਆ। ਇਸ ਦੇ ਸਾਰੇ ਇਹ ਕੱਚੇ ਕਮਰੇ ਨੇ। ਕਮਰੇ ਵੀ ਅੰਦਰੋਂ ਨੀਵੇਂ ਹੋ ਗਏ ਕਿਉਂਕਿ ਬਾਹਰ ਭਰਤੀ ਵਗੈਰਾ ਪੈਣ ਕਰਕੇ ਅੱਗੋਂ ਥਾਂ ਜਿਹੜਾ ਉੱਚਾ ਹੋ ਚੁੱਕਾ ਹੈ। ਬੇਸ਼ੱਕ ਅੱਜ ਕੱਲ੍ਹ ਵੱਡੀਆਂ ਵੱਡੀਆਂ ਹਵੇਲੀਆਂ, ਵੱਡੇ ਵੱਡੇ ਘਰ ਆ, ਉਹਨਾਂ ਦੀ ਖੂਬਸੂਰਤੀ ਇੱਕ ਪਾਸੇ ਤੇ ਇਹਨਾਂ ਕੱਚੇ ਘਰਾਂ ਦੀ ਜਿਹੜੀ ਖੂਬਸੂਰਤੀ ਉਹ ਇੱਕ ਪਾਸੇ। ਸਾਹਮਣੇ ਆਪਾਂ ਦੇਖ ਰਹੇ ਹਾਂ ਕਿ ਇਹ ਦਰਵਾਜ਼ੇ ਆ, ਨਾਲ ਆਲੇ ਬਣੇ ਆ ਜਿਨ੍ਹਾਂ ਦੇ ਵਿੱਚ ਲੋਕ ਪਹਿਲਾਂ ਦੀਵੇ ਰੱਖਦੇ ਸੀ। ਇਹ ਦੋਸਤੋ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ। ਇਹ ਸਾਰਾ ਤੁਸੀਂ ਇਸ ਘਰ ਦਾ ਵਿਹੜਾ ਦੇਖ ਰਹੇ ਹੋ, ਬੜਾ ਸ਼ਾਨਦਾਰ ਆ ਤੇ ਇਹਨਾਂ ਘਰਾਂ ਨੂੰ ਅੱਜ ਵੀ ਇਹ ਲੋਕ ਲਿੰਬ ਪੋਚ ਕੇ ਕਲੀ ਵਗੈਰਾ ਕਰਕੇ ਰੱਖਦੇ ਆ। ਇਹ ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਉਣੇ, ਅੰਦਰੋਂ ਥੋੜ੍ਹਾ ਇਹ ਨੀਵਾਂ ਹੈ ਤੇ ਇਸ ਦੀਆਂ ਉੱਪਰ ਛੱਤਾਂ ਆਪਾਂ ਦੇਖ ਰਹੇ ਹਾਂ। ਛੱਤਾਂ ਵੀ ਜਿਹੜੀਆਂ ਬਹੁਤ ਪੁਰਾਣੀਆਂ ਨੇ। ਪਰਿਵਾਰ ਦੱਸਦਾ ਹੈ ਕਿ ਤਕਰੀਬਨ 50 ਸਾਲ ਪਹਿਲਾਂ ਇਹ ਘਰ ਬਣਾਇਆ ਸੀ ਤੇ ਅੱਜ ਵੀ ਇਸ ਨੂੰ ਉਸੇ ਤਰੀਕੇ ਦੇ ਨਾਲ ਮੇਨਟੇਨ ਕੀਤਾ ਜਾ ਰਿਹਾ ਹੈ। ਇਸ ਪਿੰਡ ਦੇ ਵਿੱਚ ਕਾਫੀ ਜਿਹੜੇ ਪੁਰਾਣੇ ਕੱਚੇ ਘਰ ਨੇ, ਜਿਸ ਤਰ੍ਹਾਂ ਇੱਕ ਇਹ ਦੂਸਰਾ ਘਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਸ ਦਾ ਜਿਹੜਾ ਇਹ ਬਾਹਰ ਸਾਹਮਣੇ ਦਰਵਾਜ਼ਾ ਨਜ਼ਰ ਆ ਰਿਹਾ, ਇਕੱਲਾ ਇੱਕ ਦਰਵਾਜ਼ਾ ਪੱਕਾ ਹੈ, ਬਾਕੀ ਇਹ ਵੀ ਸਾਰਾ ਜਿਹੜਾ ਘਰ ਆ ਉਹ ਪੁਰਾਣਾ ਕੱਚਾ ਹੈ। ਦੇਖੋ ਕਿੰਨਾ ਸ਼ਾਨਦਾਰ ਜਿਹੜਾ ਮਾਹੌਲ ਆ, ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਸਕੂਨ ਲੱਗਦਾ ਇਹਨਾਂ ਘਰਾਂ ਨੂੰ ਦੇਖ ਕੇ। ਇਹ ਵਿਚਾਲੇ ਕੰਧ ਆ ਤੇ ਮੇਨ ਜਿਹੜਾ ਘਰ ਆਪਾਂ ਦੇਖ ਰਹੇ ਹਾਂ ਉਹ ਇਸ ਪਾਸੇ ਆ। ਸਾਹਮਣੇ ਦੋ ਕਮਰੇ ਬਣੇ ਹੋਏ ਆ, ਦੋ ਕਮਰੇ ਜਿਹੜੇ ਉਹ ਸਾਈਡ ਤੇ ਬਣੇ ਹੋਏ ਆ। ਤੇ ਦੋਸਤੋ, ਕੋਸ਼ਿਸ਼ ਹੁੰਦੀ ਆ ਕਿ ਪੁਰਾਣੀਆਂ ਚੀਜ਼ਾਂ ਨੂੰ ਲੱਭ ਕੇ ਤੁਹਾਡੇ ਨਾਲ ਰਿਕਾਰਡ ਕਰਕੇ ਸਾਂਝਾ ਕੀਤਾ ਜਾਵੇ। ਕੱਚੇ ਘਰ ਵੈਸੇ ਤਾਂ ਹੁਣ ਬਹੁਤ ਘੱਟ ਪਿੰਡਾਂ ਦੇ ਵਿੱਚ ਰਹਿ ਗਏ ਆ, ਪਰ ਕੁਝ ਪਿੰਡਾਂ ਦੇ ਵਿੱਚ ਅੱਜ ਵੀ ਮੌਜੂਦ ਆ, ਜਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਆਪਾਂ ਦੇਖ ਰਹੇ ਹਾਂ। ਤੇ ਇਹਨਾਂ ਲੋਕਾਂ ਨੇ ਇਹਨਾਂ ਆਪਣੇ ਘਰਾਂ ਨੂੰ ਅੱਜ ਵੀ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੈ। ਬਹੁਤ ਸ਼ਾਨਦਾਰ ਛੱਤਾਂ ਨੇ। ਉਸ ਤੋਂ ਇਲਾਵਾ ਇੱਕ ਤੀਸਰਾ ਘਰ ਤੁਹਾਨੂੰ ਇਹ ਦਿਖਾ ਰਹੇ ਹਾਂ, ਇਸ ਦਾ ਬਾਹਰਲਾ ਦਰਵਾਜ਼ਾ ਕਿੰਨਾ ਸ਼ਾਨਦਾਰ ਆ। ਇਹ ਘਰ ਕੁਝ ਅੰਦਰੋਂ ਪੱਕਾ ਵੀ ਆ ਤੇ ਇਹਦੇ ਆਸੇ-ਪਾਸੇ ਦੇ ਜਿਹੜੇ ਦੋ ਕਮਰੇ ਨੇ ਉਹ ਕੱਚੇ ਆ, ਜਿਹੜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ। ਇਹਨਾਂ ਦੋਨਾਂ ਕਮਰਿਆਂ ਨੂੰ ਉਸੇ ਤਰੀਕੇ ਦੇ ਨਾਲ ਕਲੀ ਵਗੈਰਾ ਕੀਤੀ ਆ ਤੇ ਸ਼ਾਨਦਾਰ ਜਿਹੜਾ ਇਸ ਘਰ ਦਾ ਵੀ ਦਰਵਾਜ਼ਾ। ਦੋਸਤੋ, ਇਹ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਘੱਟ ਥਾਵਾਂ ਤੇ ਰਹਿ ਗਈਆਂ ਨੇ ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹਨਾਂ ਨੂੰ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝਾ ਕਰੀਏ।
ਜੇਕਰ ਤੁਹਾਨੂੰ ਇਹ ਵੀਡੀਓ ਵੇਖ ਕੇ ਆਪਣੇ ਬਚਪਨ ਦੀ ਯਾਦ ਆਈ ਜਾਂ ਤੁਹਾਨੂੰ ਸਕੂਨ ਮਿਲਿਆ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰ ਦਿਆ ਜੇ, ਤਾਂ ਕਿ ਵੱਧ ਤੋਂ ਵੱਧ ਦੋਸਤਾਂ ਤੱਕ ਇਹ ਵੀਡੀਓ ਪਹੁੰਚ ਸਕੇ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।